ਤੇ ਅੱਜ ਤੋਂ ਬਾਅਦ ਅੰਤਿਮ ਸਮਾਂ ਕਦੇ ਆਪਣਾ ਵੀ ਆਉਣਾ ਹੈ। ਜਿਹੜੀ ਆਪਣੀ ਜਨਰੇਸ਼ਨ, ਆਪਣੇ ਤੋਂ ਬਾਅਦ ਦੀ ਜਨਰੇਸ਼ਨ, ਆਪਣੇ ਬੱਚੇ ਨੇ, ਮਹਿਜ਼ 5-7 ਸਾਲ ਤੁਹਾਨੂੰ ਯਾਦ ਰੱਖਣਗੇ, ਉਸ ਤੋਂ ਪਹਿਲਾਂ ਕਦੇ ਯਾਦ ਨਹੀਂ ਰੱਖਣਗੇ। ਤਾਂ ਮੇਰੇ ਕਹਿਣ ਦਾ ਮਤਲਬ ਹੈ ਕਿ ਜ਼ਿੰਦਗੀ ਦੇ ਵਿੱਚ ਅਸੀਂ ਉਹ ਕੁਝ ਕਮਾ ਕੇ ਜਾਈਏ, ਉਹ ਕੁਝ ਲੈ ਕੇ ਜਾਈਏ ਜਿਹੜਾ ਯਾਦ ਰੱਖਣ ਯੋਗ ਹੋਵੇ। ਅਦਰਵਾਈਜ਼ ਜ਼ਿੰਦਗੀ ਬਹੁਤ ਛੋਟੀ ਹੈ। ਆਪਣੀ ਜ਼ਿੰਦਗੀ ਦੇ ਵਿੱਚ ਕਦੇ ਪਛਤਾਵੇ ਨਾ ਲੈ ਕੇ ਜਾਓ, ਕਿਉਂਕਿ ਤੁਸੀਂ ਦੇਖੋ ਕਿ ਜਾਪਾਨ ਦੇ ਵਿੱਚ ਅਮਰੀਕਾ ਨੇ ਦੋ ਬੰਬ ਸੁੱਟੇ ਸੀਗੇ 45 ਦੇ ਵਿੱਚ, ਸੈਕੰਡ ਵਰਲਡ ਵਾਰ ਦੇ ਸਮੇਂ। ਜਦੋਂ ਉਹਨਾਂ ਲੋਕਾਂ ਨੂੰ ਪੁੱਛਿਆ ਗਿਆ ਕਿ ਉੱਥੇ ਅੱਜ ਵੀ ਬੱਚੇ ਸਹੀ ਪੈਦਾ ਨਹੀਂ ਹੋ ਰਹੇ, ਅੱਜ ਵੀ ਉਹਨਾਂ ਨੂੰ ਸਕਿਨ ਦੀਆਂ ਪ੍ਰੋਬਲਮਸ ਨੇ, ਹਾਰਟ ਦੀਆਂ ਪ੍ਰੋਬਲਮਸ ਨੇ, ਪਰ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤੁਹਾਨੂੰ ਇਸ ਗੱਲ ਦਾ ਪਛਤਾਵਾ ਹੈ ਕਿ ਅਮਰੀਕਾ ਨੇ ਤੁਹਾਡੇ ਤੇ ਬੰਬ ਸੁੱਟਿਆ ਸੀਗਾ, ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਕੋਈ ਪਛਤਾਵਾ ਨਹੀਂ ਹੈਗਾ ਇਸ ਗੱਲ ਦਾ। ਉਹ ਇੱਕ ਵਰਲਡ ਵਾਰ ਸੀਗੀ, ਉਹ ਵਰਲਡ ਵਾਰ ਦਾ ਇੱਕ ਹਿੱਸਾ ਸੀ। ਸਭ ਤੋਂ ਵੱਧ ਲੋਕ ਜਾਪਾਨ ਦੇ ਅਮਰੀਕਾ 'ਚ ਕੰਮ ਕਰਨ ਜਾਂਦੇ ਨੇ, ਪਰ ਕਿਤੇ ਨਾ ਕਿਤੇ ਸਾਡੀ ਮੈਂਟੈਲਿਟੀ ਇਹ ਹੁੰਦੀ ਹੈ ਕਿ ਅਸੀਂ ਪਛਤਾਵੇ ਲੈ ਕੇ ਜਿਉਂਦੇ ਹਾਂ ਜ਼ਿੰਦਗੀ ਦੇ ਵਿੱਚ। ਉਹਨਾਂ ਨੇ ਆਪਣੀ ਜਦੋਂ ਸੈਕੰਡ ਵਰਲਡ ਵਾਰ ਹੋਣ ਤੋਂ ਬਾਅਦ ਜਾਪਾਨ ਨੂੰ ਪੂਰੀ ਤਰ੍ਹਾਂ ਢਹਿ ਢੇਰੀ ਕਰ ਦਿੱਤਾ, ਪਰ ਅੱਜ ਜਾਪਾਨ ਕਿੱਥੇ ਖੜ੍ਹਾ ਤੁਸੀਂ ਦੇਖੋ। ਉਹਨਾਂ ਨੇ ਇਕੀਗਾਈ ਅਪਣਾਈ। ਮੈਨੂੰ ਲੱਗਦਾ ਕਿ ਆਪਾਂ ਨੂੰ ਵੀ ਜ਼ਿੰਦਗੀ ਦੇ ਵਿੱਚ ਇਕੀਗਾਈ ਅਪਣਾਉਣੀ ਚਾਹੀਦੀ ਹੈ, ਆਪਣੇ ਕੰਮ ਚੋਂ ਆਨੰਦ ਲੈਣਾ ਚਾਹੀਦਾ ਹੈ ਤੇ ਪਛਤਾਵਿਆਂ ਨੂੰ ਛੱਡ ਕੇ ਰੁੱਝੇ ਰਹਿਣਾ ਚਾਹੀਦਾ ਹੈ ਤੇ ਕੁਝ ਐਸਾ ਕਰਕੇ ਜਾਣਾ ਚਾਹੀਦਾ ਕਿ ਸਾਨੂੰ 10, 12 ਸਾਲ, 15 ਸਾਲ ਸਾਡੀਆਂ ਜਨਰੇਸ਼ਨਾਂ ਯਾਦ ਰੱਖਣ, ਨਹੀਂ ਤਾਂ ਸਾਰਾ ਕੁਝ ਇੱਥੇ ਰਿਹਾ, ਜਿਹੜਾ ਪਿੱਛੇ ਸਾਡੇ ਦਾਦੇ ਪੜਦਾਦੇ ਛੱਡ ਕੇ ਗਏ ਨੇ, ਉੱਦਾਂ ਹੀ ਅੱਗੇ ਚਲੇ ਜਾਣਾ ਹੈ। ਸਾਨੂੰ ਜ਼ਿੰਦਗੀ ਦੇ ਵਿੱਚੋਂ ਕੁਝ ਸਿੱਖਣਾ ਚਾਹੀਦਾ ਹੈ ਤੇ ਅਸੀਂ ਕੁਝ ਆਪਣੇ ਬੱਚਿਆਂ ਰਾਹੀਂ, ਆਪਣੇ ਸਕੂਲ ਦੇ ਮਾਹੌਲ ਰਾਹੀਂ ਐਸੇ ਬੱਚੇ ਪੈਦਾ ਕਰਕੇ ਜਾਈਏ ਕਿ ਬਹੁਤ ਸਾਰੇ ਚੇਲਿਆਂ ਨੇ, ਬਹੁਤ ਸਾਰੇ ਲੇਖਕਾਂ ਦੇ, ਬਹੁਤ ਸਾਰੀਆਂ ਪਰਸਨੈਲਿਟੀਆਂ ਦੇ ਵੱਡੇ ਵੱਡੇ ਮਿਊਜ਼ੀਅਮ ਬਣਾਏ ਨੇ, ਉਹ ਉਹਨਾਂ ਦੀ ਕਮਾਈ ਹੈ ਸਾਰੀ ਉਮਰ ਦੀ। ਤਾਂ ਅਸੀਂ